ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਇੱਕ ਤੁਹਾਨੂੰ ਬਹੁਤ ਵਧੀਆ ਇੱਕ ਚੰਗੇ ਵੱਡੇ ਫਾਰਮ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ। ਇਸ ਫਾਰਮ ਦਾ ਜਿਹੜਾ ਦੋਸਤੋ ਜਿਹੜਾ ਮਕਸਦ ਹੈ ਡੇਅਰੀ ਫਾਰਮਿੰਗ ਦਾ ਹੈਗਾ, ਪਰ ਵੀਰ ਹੋਣਾ ਦੇ ਕੋਲ ਜਿਹੜੇ ਪਸ਼ੂ ਸੇਲ ਵਾਸਤੇ ਆ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਨੇ, ਚੰਗੀ ਕੁਆਲਿਟੀ ਦੇ ਚੰਗੇ ਪਸ਼ੂ ਜਿਹੜੇ ਸੇਲ ਵਾਸਤੇ ਵੀਰ ਹੋਣੀ ਲੈ ਕੇ ਆਉਂਦੇ ਰਹਿੰਦੇ ਆ। ਸੋ ਪੂਰਾ ਜਿਹੜਾ ਫਾਰਮ ਆਪਾਂ ਵੀਰ ਹੋਣਾ ਦੀ ਨਿਗਾਹ ਦੇ ਥਰੂ, ਮਤਲਬ ਕਿ ਵੀਰ ਹੋਣਾ ਦੀ ਆਵਾਜ਼ ਦੇ ਵਿੱਚ ਜ਼ਬਾਨੀ ਆਪਾਂ ਵੀਰ ਹੋਣਾ ਦੇ ਕੋਲੋਂ ਪੁੱਛਾਂਗੇ ਤੇ ਸਾਰਾ ਫਾਰਮ ਤੋਂ ਦੋਸਤੋ ਜਿਹੜਾ ਪੁੱਛ ਕੇ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਆਪਾਂ ਤੁਹਾਡੇ ਨਾਲ ਪੂਰੀ ਜਿਹੜੀ ਜਾਣਕਾਰੀ ਆ ਉਹ ਸ਼ੇਅਰ ਕਰਦੇ ਆ। ਚੱਲਦੇ ਆ ਵੀਰ ਹੋਣਾ ਦੇ ਕੋਲ, ਇੱਕ ਜਿਹੜੀ ਮੱਝ ਆ ਸੇਲ ਵਾਸਤੇ ਅਵੇਲੇਬਲ ਹੈਗੀ ਆ, ਕੀ ਮੱਝ ਦੀ ਡਿਟੇਲ ਆ ਵੀਰ ਹੋਣਾ ਦੇ ਕੋਲੇ ਜਾ ਕੇ ਆਪਾਂ ਪੁੱਛ ਲਾਂਗੇ, ਵੀਰ ਹੋਣਾ ਦੇ ਕੋਲੋਂ ਸਾਰੀ ਜਾਣਕਾਰੀ ਲਵਾਂਗੇ। ਤੇ ਉਸ ਤੋਂ ਪਹਿਲਾਂ ਜਿਹੜਾ ਆਪਾਂ ਜਾਣ ਲੈਂਦੇ ਆ ਵੀਰ ਹੋਣਾ ਦਾ ਨਾਮ ਕੀ ਆ ਤੇ ਜਿਹੜਾ ਥਾਂ ਟਿਕਾਣਾ ਦੋਸਤੋ ਵੀਰ ਹੋਣਾ ਦਾ ਜਿਹੜਾ ਐਡਰੈਸ ਆ ਉਹ ਵੀਰ ਹੋਣਾ ਦੇ ਨਾਲ ਗੱਲਬਾਤ ਕਰਕੇ ਹੀ ਪੁੱਛ ਲੈਂਦੇ ਆ। ਸੋ ਪਹਿਲਾਂ ਤਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, Rajsandhu Farming ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਜੀ ਨਾਮ ਆਪਣਾ ਹਰਵੇਲ ਸਿੰਘ, ਪਿੰਡ ਜੋੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਹਾਂਜੀ, ਹਾਂਜੀ, ਠੀਕ ਹੈ ਜੀ।
ਜੀ ਆਪਣੇ ਨਾਲ ਲੱਗਦੇ ਪਿੰਡ ਨੇ, ਜਿਸ ਤਰ੍ਹਾਂ ਆਪਣੇ ਪਿੰਡ ਆਉਣਾ ਹੋਵੇ ਵੱਡੇ ਸਭਰਾ, ਸਟਾ ਹੋਇਆ ਕਸਬਾ ਪੱਟੀ, ਤਹਿਸੀਲ ਪੱਟੀ, ਦੁੱਬਲੀ ਤੋਂ ਯਾਨੀ ਕਿ 2.5-3 ਕਿਲੋਮੀਟਰ, ਤਾਂ ਬਰਵਾਲਾ, ਚੀਮਾ, ਪੱਟੀ ਮੋੜ, ਇਹ ਸਾਰੇ ਲਾਗੇ ਲਾਗੇ, ਹਰੀਕੇ ਪੱਤਨ, ਇਹ ਸਾਰੇ ਬਿਲਕੁਲ ਲਾਗੇ ਲਾਗੇ ਪਿੰਡ ਨੇ ਆਪਣੇ, ਮਤਲਬ ਕੋਈ ਜ਼ਿਆਦਾ ਨਹੀਂ, 10-12 ਕਿਲੋਮੀਟਰ ਦੇ ਏਰੀਏ ਦੇ ਵਿੱਚ ਆ।
ਹਾਂਜੀ, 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 ਠੀਕ ਹੈ ਜੀ, ਠੀਕ ਹੈ ਜੀ। ਠੀਕ ਆ।
ਆਪਾਂ ਦੁੱਬਲੀ ਤੋਂ ਆ ਸਕਦੇ ਹਾਂ, ਸਭਰਾਵਾਂ ਤੋਂ ਆ ਸਕਦੇ ਹਾਂ, ਸੰਗਵਾ, ਤਾਂ ਇਹ ਲਾਗੇ ਲਾਗੇ ਸਾਰੇ ਆਪਣੇ ਕਸਬੇ ਪਿੰਡ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਜੀ। ਸੋ ਕਿਸਾਨ ਵੀਰੋ, ਵੀਰ ਹੋਣਾ ਦਾ ਜਿਹੜਾ ਐਡਰੈਸ ਆ ਤੁਹਾਨੂੰ ਪਤਾ ਲੱਗ ਗਿਆ, ਪਹੁੰਚ ਤੁਸੀਂ ਹਰ ਪਾਸਿਓਂ ਸਕਦੇ ਹੋ। ਵੀਰ ਹੋਣਾ ਦਾ ਕਹਿਣ ਦਾ ਮਤਲਬ ਜਦੋਂ ਤੁਸੀਂ ਹਰੀਕੇ ਤੋਂ ਤਕਰੀਬਨ ਪੱਟੀ ਵੱਲ ਨੂੰ ਆਉਂਦੇ ਹੋ ਤੇ ਪੱਟੀ ਮੋੜ ਤੋਂ ਦੋਸਤੋ ਪਹਿਲਾਂ ਤਕਰੀਬਨ ਚੀਮੇ ਨੂੰ ਇੱਕ ਸੜਕ ਮੁੜਦੀ ਹੈ, ਚੀਮੇ ਤੋਂ ਦੋਸਤੋ ਬਰਵਾਲਾ, ਬਰਵਾਲਿਓਂ ਤੁਸੀਂ ਆ ਸਕਦੇ ਹੋ। ਬਾਕੀ ਵੀਰ ਹੋਣਾਂ ਨੇ ਕਿਹਾ ਵੀ ਇੱਕ ਪਿੱਛੇ ਹਟ ਕੇ ਥੋੜ੍ਹਾ ਜਿਹਾ ਸੰਗਵਾਂ, ਸੰਗਵਾਂ ਤੋਂ ਤੁਸੀਂ ਸੈਦੋਂ, ਸੈਦੋਂ ਤੋਂ ਵੀ ਵੀਰ ਹੋਣਾਂ ਕੋਲ ਪਹੁੰਚ ਕਰ ਸਕਦੇ ਹੋ। ਵੱਡਾ ਸਭਰਾ ਦੋਸਤੋ ਜਿਹੜਾ ਮਾਝੇ ਦੇ ਵਿੱਚ ਹਰ ਇੱਕ ਮੇਰੇ ਵੀਰ ਜਾਣਦੇ ਨੇ, ਚੰਗਾ ਪਿੰਡ ਹੈਗਾ ਦੋਸਤੋ ਵੱਡਾ, ਹਰ ਇੱਕ ਵੀਰ ਜਾਣਦੇ ਨੇ ਵੀ ਉਹਦੇ ਪਿੰਡ ਦੇ ਬਿਲਕੁਲ ਦੋਸਤੋ ਨਾਲ ਲੱਗਦਾ ਦੁਬਲੀ, ਦੁਬਲੀ ਤੋਂ ਵੀ ਤੁਸੀਂ ਸਿੱਧਾ ਪਹੁੰਚ ਕਰ ਸਕਦੇ ਹੋ।
ਜਿਹੜਾ ਅੰਮ੍ਰਿਤਸਰ ਵਾਲਾ ਰੋਡ ਆ ਦੁਬਲੀ, 2.5-3 ਕਿਲੋਮੀਟਰ ਦੀ ਦੂਰੀ।
ਹਾਂਜੀ, ਹਾਂਜੀ। ਠੀਕ ਹੈ ਵੀਰ ਜੀ, ਠੀਕ ਆ। ਸੋ ਵੀਰ ਜੀ, ਇੱਕ ਆਪਣੀ ਅੱਜ ਮੱਝ ਸੇਲ ਵਾਸਤੇ ਅਵੇਲੇਬਲ ਆ ਜੀ?
ਹਾਂਜੀ, ਬਿਲਕੁਲ ਜੀ।
ਠੀਕ ਆ ਜੀ। ਤੇ ਵੀਰ ਜੀ, ਬਾਕੀ ਜਿਹੜਾ ਇੱਕ ਆਪਣਾ ਦੂਜਾ ਬਿਜ਼ਨਸ ਕਹਿ ਲਈਏ ਵੀ ਉਹ ਸਾਰਾ ਡੇਅਰੀ ਫਾਰਮਿੰਗ ਦਾ।
ਬਿਲਕੁਲ ਜੀ, ਡੇਅਰੀ ਫਾਰਮਿੰਗ ਦਾ ਆਪਣਾ ਦੂਸਰਾ ਬਿਜ਼ਨਸ। ਆਪਾਂ ਟਾਈਮ ਟੂ ਟਾਈਮ ਕਦੇ ਕਦੇ ਆਪਣਾ ਦਿਲ ਕਰਦਾ, ਆਪਾਂ ਇਹਨਾਂ ਪਸ਼ੂਆਂ ਵਿੱਚੋਂ ਕੋਈ ਪਸ਼ੂ ਸੇਲ ਕਰ ਦਿੰਦੇ ਜਾਂ ਕੋਈ ਚੰਗਾ ਪਸ਼ੂ ਮਿਲੇ ਤਾਂ ਆਪਾਂ ਉਹ ਲਿਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜ਼ਿਆਦਾ ਇਸ ਤਰ੍ਹਾਂ ਦਾ ਪਸ਼ੂ ਨਹੀਂ ਖਰੀਦਦੇ ਆਪਾਂ।
ਠੀਕ ਹੈ ਵੀਰ ਜੀ।
ਆਲਮੋਸਟ ਆਪਾਂ ਮੋਹਰਾ ਤੇ ਕੰਮ ਕਰਦੇ ਹਾਂ, ਚੰਗੇ ਸੀਮਨ ਯੂਜ਼ ਕਰਦੇ ਹਾਂ ਆਪਾਂ, ਚੰਗੇ ਬੱਚੇ ਤਿਆਰ ਕਰਦੇ ਹਾਂ।
ਜ਼ਿਆਦਾ, ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਉਹ ਵੀ ਆਪਾਂ ਆਪਣੇ ਵੀਰਾਂ ਭਰਾਵਾਂ ਨੂੰ ਜ਼ਰੂਰ ਦਿਖਾਵਾਂਗੇ ਵੀ ਉਹ ਜਿਹੜੀਆਂ ਖੁਰਨੀਆਂ ਤੇ ਬੱਝੀਆਂ ਹੋਈਆਂ ਛੋਟੀਆਂ ਕੱਟੀਆਂ, ਉਸ ਤੋਂ ਬਾਅਦ ਜਿਹੜੀਆਂ ਦੋਸਤੋ ਵੱਡੀਆਂ ਕੱਟੀਆਂ ਨੇ, ਝੋਟੀਆਂ 'ਚ ਨੇ, ਉਹ ਵੀ ਵੀਰ ਹੋਣਾਂ ਦੇ ਕੋਲ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਜਿਹੜੀ ਆਪਾਂ ਇਸ ਮੱਝ ਦੀ ਜਿਹੜੀ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕਿੰਨਵਾਂ ਸੂਆ ਸੂਈ ਹੈ?
ਵੀਰ ਜੀ, ਤੀਸਰਾ ਸੂਆ ਸੂਈ ਹੈ ਗਰੰਟੀ ਨਾਲ।
ਠੀਕ ਹੈ ਜੀ।
ਠੀਕ ਹੈ ਜੀ। ਪਿਛਲੇ ਸੂਏ ਦੇ ਥੱਲੇ 16 ਲੀਟਰ ਦੁੱਧ ਸੀਗਾ।
ਠੀਕ ਹੈ ਜੀ।
16, 16.5 ਲੀਟਰ।
ਠੀਕ ਹੈ ਜੀ।
ਬਿਲਕੁਲ, ਹੁਣ 8-9 ਦਿਨ ਦੀ ਸੂਈ ਆ, 9-10 ਕਿਲੋ ਦੁੱਧ ਤਿਆਰ ਹੈ ਇਸ ਟਾਈਮ।
ਠੀਕ ਹੈ ਜੀ।
ਬਾਕੀ ਇਹ 16, 16.5 ਲੀਟਰ ਤੇ ਬਿਲਕੁਲ ਜਾਊਗੀ।
ਠੀਕ ਹੈ ਜੀ।
ਬੱਚਾ ਲਕਸ਼ਮੀ ਡੇਅਰੀ ਵਾਲਾ ਹੀਰਾ ਬੁੱਲ।
ਠੀਕ ਹੈ ਜੀ।
ਉਹਨਾਂ ਦਾ, ਉਹਦਾ ਸੀਮਨ ਦਾ ਬੱਚਾ ਤਿਆਰ ਆ, ਪਿੱਛੇ ਫੀਮੇਲ ਕਾਫ ਕੱਟੀ ਹੈ ਜੀ।
ਫੀਮੇਲ ਕਾਫ ਆ।
ਹਾਂਜੀ।
ਸੋ ਕਿਸਾਨ ਵੀਰੋ, ਤੁਸੀਂ ਵੀਰ ਹੋਣਾਂ ਨੇ ਦੱਸ ਹੀ ਦਿੱਤੀ ਆ ਤੁਹਾਨੂੰ ਪੂਰੀ ਡਿਟੇਲ। ਤੇ ਵੀਰ ਜੀ, ਜਿਹੜਾ ਅੱਜ 10 ਕੁ ਦਿਨ ਦੀ ਸੂਈ ਹੈ ਤੇ ਬਿਲਕੁਲ ਪ੍ਰੋਪਰ ਦੁੱਧ ਜਿਹੜਾ ਮਿਣਤੀ ਦਾ ਕਿੰਨਾ ਥੱਲੇ?
ਤੇ ਆਪਾਂ ਬੱਚੇ ਸਣੇ 9 ਤੋਂ 10 ਲੀਟਰ ਚਵਾ ਦਾਂਗੇ ਜੀ।
ਚਵਾ ਦਾਂਗੇ। ਤੇ ਵੀਰ ਜੀ, ਦੁੱਧ ਜਿਹੜਾ ਪੀਕ ਲੈਵਲ ਆ ਵੀ 20-25 ਤੋਂ ਬਾਅਦ ਦੀ ਗੱਲ ਕਰੀਏ
ਹਾਂ, 20-25 ਦਿਨ ਤੋਂ ਬਾਅਦ ਆ ਜੀ, ਇਹ ਕਰੀਬ 16-17 ਲੀਟਰ ਦੇ ਆਰਾਮ ਨਾਲ ਚੱਲੂਗੀ ਔਰ ਲੰਮਾ ਟਾਈਮ ਦੁੱਧ ਦਿੰਦੀ ਹੈ।
ਠੀਕ ਹੈ। ਠੀਕ ਹੈ।
ਪਿਛਲੇ ਸੂਏ ਆਪਾਂ ਚੋਈ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਧਾਰ ਦੀ ਵੀਰ ਜੀ, ਚੁਆਈ ਦੀ ਗੱਲ ਕਰੀਏ ਤੇ?
ਗਰੰਟੀ ਆਪਣੀ ਰਹੂਗੀ ਜੀ ਫੁੱਲ।
ਹਾਂਜੀ, ਬਿਲਕੁਲ ਕੋਈ ਭੂਰ ਛੱਟਾ ਨਹੀਂ ਹੈਗਾ ਵੀ ਮੋਟੀ ਮੋਟੀ ਧਾਰ ਆ ਬਿਲਕੁਲ।
ਛੱਟਾ ਨਹੀਂ, ਬਿਲਕੁਲ ਜੀ। ਮੋਟੀ ਧਾਰ ਆ, ਗਾੜ੍ਹੀ ਆ, 1.5-2 ਕਿਲੋ।
ਠੀਕ ਹੈ ਜੀ, ਠੀਕ ਹੈ। ਨਹੀਂ, ਬਹੁਤ ਵਧੀਆ ਜੀ। ਕਿਸਾਨ ਵੀਰੋ, ਚੰਗੀ ਸੋਹਣੀ ਇਹ ਮਤਲਬ ਕਿ ਜਿਹੜੀ ਝੋਟੀ ਤੁਸੀਂ ਵੇਖ ਸਕਦੇ ਹੋ ਵੀ ਬਾਕੀ ਜਿਹੜਾ ਕੱਦ ਕਾਠ ਵੀ ਆ, ਉਹ ਵੀ ਬਹੁਤ ਵਧੀਆ ਹੈਗਾ। ਮਤਲਬ ਕਿ ਆਮ ਜਿਹੜੀਆਂ ਵੀਰ ਹੋਣਾਂ ਦੇ ਕੋਲ ਦੂਜੀਆਂ ਮੱਝਾਂ ਵੀ ਵੀਰ ਹੋਣਾਂ ਦੇ ਕੋਲ ਮੌਜੂਦ ਨੇ, ਤੇ ਉਹ ਵੀ ਮਤਲਬ ਕਿ ਉਹਨਾਂ ਦੇ ਕੱਦ ਨਾਲੋਂ ਵੀ ਜੇ ਆਪਾਂ ਕੰਪੇਅਰ ਕਰੀਏ ਤਾਂ ਤਕਰੀਬਨ ਉਹਨਾਂ ਦੇ ਕੱਦ ਦੇ ਕੰਪੇਅਰ ਦੋਸਤੋ ਜਿਹੜੀ ਹਾਈਟ ਇਸ ਦੀ 2 ਤੋਂ 3 ਇੰਚ ਵੱਧ ਹੈ। ਬਾਕੀ ਵੀਰ ਨੇ ਆਪਾਂ ਕਹਿ ਦਿੱਤਾ ਵੀ ਥੋੜ੍ਹਾ ਖੋਲ੍ਹ ਕੇ ਜ਼ਰੂਰ ਤੋਰ ਦਈਏ ਜੀ, ਤੁਹਾਨੂੰ ਤੋਰ ਕੇ ਜ਼ਰੂਰ ਦਿਖਾ ਦਿੰਦੇ ਆ। ਜਿਹੜਾ ਥਣ ਲੇਵਾ ਦੋਸਤੋ ਵੀ ਸੋਹਣਾ ਥਣ ਲੇਵਾ ਦੋਸਤੋ, ਵਿਰਲ ਜਿਹੜੀ ਥਣਾਂ ਦੀ ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਚੰਗੀ ਸੋਹਣੀ ਵਿਰਲ ਹੈਗੀ ਹੈ। ਬਾਕੀ ਵਧੀਆ ਅਡਰ ਦੀ ਕੁਆਲਿਟੀ ਹੈ ਦੋਸਤੋ ਵੀ ਬਿਲਕੁਲ ਇੱਕੋ ਜਿਹਾ ਹਵਾਨਾ, ਪੱਧਰ ਹਵਾਨਾ, ਚਾਰੇ ਥਣਾਂ ਦੀ ਜਿਹੜੀ ਬਰਾਬਰਤਾ ਸੋਹਣੀ ਹੈਗੀ ਆ। ਬਾਕੀ ਚੁਆਈ ਤੁਸੀਂ ਮੌਕੇ ਤੇ ਆਪਦੀ ਤਸੱਲੀ ਜਿਹੜੀ ਆ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ ਵੀਰ ਹੋਣਾਂ ਦੇ ਕੋਲ।
ਲਕਸ਼ਮੀ ਡੇਅਰੀ ਵਾਲਾ ਹੀਰੇ ਬੁੱਲ।
ਹੀਰੇ ਬੁੱਲ ਦੀ ਲਕਸ਼ਮੀ ਡੇਅਰੀ ਫਾਰਮ ਦੋਸਤੋ।
ਇਹ ਸੀਮਨ ਵੀ ਕੀਤਾ।
ਆਪਣੇ ਗੁਰੂ ਹਰਸਹਾਏ ਜਿਹੜਾ ਲਕਸ਼ਮੀ ਡੇਅਰੀ ਫਾਰਮ ਆ, ਹੀਰੇ ਬੁੱਲ ਦੀ ਦੋਸਤੋ ਜਿਹੜੀ ਫੀਮੇਲ ਕਾਫ ਆ ਇਸ ਝੋਟੀ ਦੇ ਮਗਰ। ਬਾਕੀ ਵਧੀਆ ਮਿਲਕਿੰਗ ਤੇ ਦੋਸਤੋ ਇਹ ਜਿਹੜੀ ਝੋਟੀ ਚੱਲੇਗੀ, ਕਿਉਂਕਿ ਹਜੇ ਜਿਹੜੇ 10 ਕੁ ਦਿਨ ਹੋਏ ਹਨ ਤੇ 10 ਲੀਟਰ ਹੀ ਬਿਲਕੁਲ ਥੱਲੇ ਦੁੱਧ ਜਿਹੜਾ ਤਿਆਰ ਆ। ਚੰਗੀ ਖੂਬਸੂਰਤ ਜਿਹੜੀ ਦੋਸਤੋ ਇਹ ਝੋਟੀ ਆ ਵੀਰ ਹੁਣਾਂ ਦੇ ਕੋਲ ਸੇਲ ਵਾਸਤੇ ਅਵੇਲੇਬਲ ਨੇ। ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਵੀ, ਠੀਕ ਆ, ਤੋ ਉਹ ਵੀਰ ਹੁਣਾਂ ਦੇ ਨਾਲ ਗੱਲਬਾਤ ਕਰ ਸਕਦਾ ਤੇ ਜਿਹੜੀ ਇਹ ਝੋਟੀ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਤੇ ਮੁੱਲ ਬਾਰੇ ਆਪਾਂ ਵੀਰ ਹੁਣਾਂ ਦੇ ਕੋਲੋਂ ਹੀ ਪੁੱਛ ਲੈਂਦੇ ਹਾਂ। ਵੀਰ ਜੀ, ਕੀ ਡਿਮਾਂਡ ਕਰ ਰਹੇ ਆ?
ਵੀਰ ਜੀ, ਆਪਾਂ ਇਹਦੀ ਡਿਮਾਂਡ 87,000 ਰੁਪਏ ਕਰਦੇ ਆ।
87,000 ਹੈ ਜੀ।
ਬਿਲਕੁਲ ਜੈਨੂਅਨ।
ਬਿਲਕੁਲ ਨਹੀਂ, ਠੀਕ ਹੈ ਵੀਰ ਜੀ, ਜਾਇਜ਼ ਆ ਮੁੱਲ। ਤੇ ਬਾਕੀ ਦੋਸਤੋ ਜਿਹੜੀ 87,000 ਰੁਪਈਆ ਵੀਰ ਹੁਣਾਂ ਨੇ ਇਸ ਝੋਟੀ ਦੀ ਜਿਹੜੀ ਡਿਮਾਂਡ ਕੀਤੀ ਹੈ, ਤੇ ਜਿਹੜਾ ਤੁਸੀਂ ਠੀਕ ਹੈ ਜੀ, ਮਾਨਤਾਨ ਵੀ ਵੀਰ ਹੁਣਾਂ ਵੱਲੋਂ ਖੁੱਲ੍ਹਾ ਕੀਤਾ ਜਾਵੇਗਾ।
ਬਾਕੀ ਮਾਨਤਾਨ ਕੀਤਾ ਜਾਊਗਾ ਜੀ।
ਜਿੰਨਾ ਵੀ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਤਸੱਲੀ ਕੀਤੀ ਜ਼ਰੂਰ ਕੀਤਾ ਜਾਵੇਗਾ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਾਕੀ ਵੀਰ ਜੀ, ਜਿਹੜੀ ਚੁਆਈ ਇਸ ਦੀ ਸ਼ਾਮ ਨੂੰ ਤੇ ਸਵੇਰ ਦਾ ਕੀ ਟਾਈਮ ਰੱਖਿਆ ਹੋਇਆ, ਕਿੰਨੇ ਕੁ ਟਾਈਮ ਤੱਕ ਕਰਦੇ ਆਪਾਂ?
ਕਰੀਬ ਆਪਾਂ ਸਵੇਰੇ ਵੀ 5:30, 6।
ਠੀਕ ਹੈ ਜੀ।
ਸ਼ਾਮ ਨੂੰ ਵੀ ਤਕਰੀਬਨ ਇਹੀ ਸੇਮ ਟਾਈਮ ਹੁੰਦਾ।
ਠੀਕ ਹੈ ਜੀ। ਸੋ 5:30 ਤੋਂ 6 ਦੋਸਤੋ ਚੁਆਈ ਹੁੰਦੀ ਹੈ ਵੀ ਜਿਸ ਮੇਰੇ ਵੀਰ ਭਰਾ ਨੇ ਟਾਈਮ ਤੇ ਆਉਣਾ, ਉਹ ਵੀਰ ਉਹਨਾਂ ਦੇ ਨੰਬਰ ਜਿਹੜੇ ਆਪਾਂ ਹੁਣੇ ਵੀਰ ਉਹਨਾਂ ਤੋਂ ਪੁੱਛ ਲੈਣੇ ਇੱਕ ਵਾਰੀ ਤੇ ਵੀ ਉਹ ਆਪਾਂ ਸਕਰੀਨ ਤੇ ਵੀ ਚੱਲਦੇ ਕਰਾਂਗੇ। ਵੀਰ ਜੀ, ਇੱਕ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਬੋਲ ਕੇ ਜ਼ਰੂਰ ਦੱਸ ਦਿਓ।
ਹਾਂ, 99063 82025।
ਹਾਂਜੀ।
9906382025।
ਠੀਕ ਹੈ ਵੀਰ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹੈ। ਬਾਕੀ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ। ਵੀਰ ਹੁਣੀ ਫੋਨ ਅਟੈਂਡ ਕਰਨਗੇ, ਅਟੈਂਡ ਦੇ ਬਾਅਦ ਦੋਸਤੋ ਤੁਸੀਂ ਬਾਤਚੀਤ ਕਰ ਸਕਦੇ ਹੋ ਤੇ ਵੀਰ ਹੁਣਾਂ ਨਾਲ ਗੱਲਬਾਤ ਕਰਕੇ ਜੀ ਮੱਝ ਖਰੀਦ ਸਕਦੇ ਹੋ ਦੋਸਤੋ, ਝੋਟੀ ਖਰੀਦ ਸਕਦੇ ਹੋ। ਤੇ ਬਾਕੀ ਦੋਸਤੋ ਜਿਹੜਾ ਇੱਕ ਹੋਰ ਵੀਰ ਹੁਣਾਂ ਦਾ ਮੈਨੇਜਮੈਂਟ ਹੈਗਾ ਵੀ ਖੁਰਨੀਆਂ ਦੇ ਬਿਲਕੁਲ ਦੋਸਤੋ ਜਿਹੜਾ ਪਾਣੀ ਦੀ ਜਿਹੜੀ ਫੈਸਿਲਿਟੀ ਆ ਉਹਦੀ ਅਵੇਲੇਬਿਲਟੀ ਵੀਰ ਹੁਣੀ 24 ਘੰਟੇ ਰੱਖਦੇ ਨੇ। ਪਸ਼ੂਆਂ ਨੂੰ ਗਰਮੀ ਦੇ ਵਿੱਚ ਜਿਹੜੀ ਪਾਣੀ ਦੀ ਬਹੁਤ ਵੱਡੀ ਦੋਸਤੋ ਜਿਹੜੀ ਨੀਡ ਹੁੰਦੀ ਆ, ਲੋੜ ਹੁੰਦੀ ਆ, ਉਹ ਮੈਨੇਜਮੈਂਟ ਆਪਾਂ ਵੀਰ ਹੁਣਾਂ ਦੇ ਕੋਲੋਂ ਪੁੱਛਾਂਗੇ ਵੀ ਉਹ ਸਪਲਾਈ ਕਿੱਥੋਂ ਆ ਰਹੀ ਆ, ਕਿੱਦਾਂ ਆ ਰਹੀ ਹੈ ਤੇ ਪਾਣੀ ਜਿਹੜਾ 24 ਘੰਟੇ ਮੌਜੂਦ ਰਹਿੰਦਾ ਇਹਨਾਂ ਖੁਰਨੀਆਂ ਦੇ ਦੁਆਰਾ ਬਣਾਏ ਗਏ ਦੋਸਤੋ ਜਿਹੜੇ ਢੋਲਾਂ ਦੇ ਵਿੱਚ, ਡਰਮਾਂ ਦੇ ਵਿੱਚ, ਉਹ ਕੀ ਮੈਨੇਜਮੈਂਟ ਹੈਗੀ ਹੈ? ਵੀਰ ਜੀ, ਮਾੜਾ ਜਿਹਾ ਖੁੱਲ੍ਹ ਕੇ ਇਹਦੇ ਬਾਰੇ ਚਾਨਣਾ ਜ਼ਰੂਰ ਪਾ ਦਈਏ ਜੀ।
ਵੀਰ ਜੀ, ਇਹਦੇ ਵਿੱਚ ਕੋਈ ਖਾਸ ਗੱਲ ਨਹੀਂ ਹੈਗੀ।
ਹਾਂਜੀ।
ਆਪਾਂ ਜਦੋਂ ਖੁਰਲੀਆਂ ਤਿਆਰ ਕੀਤੀਆਂ ਸੀ, ਇਹਦੀ ਪਾਈਪਲਾਈਨ ਥੱਲੇ ਅੰਡਰਗਰਾਉਂਡ ਕੀਤੀ ਆ।
ਜੀ।
2 ਇੰਚੀ ਪਾਈਪ।
ਜੀ।
ਹਰ ਪੁਆਇੰਟ ਤੇ ਟੀ ਪੁਆਇੰਟ ਲਾਇਆ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਅੰਦਰ ਇਹ ਜ਼ਿਆਦਾ ਥੱਲੇ ਤੱਕ ਪਾਣੀ ਨਹੀਂ ਹੈਗਾ, ਸਿਰਫ ਇੰਨਾ ਹੀ ਆ।
ਅੱਛਾ, ਪਾਣੀ ਬਿਲਕੁਲ ਜੀ।
ਹਾਂ ਬਿਲਕੁਲ, ਪਸ਼ੂ ਪੀਂਦਾ ਖੁੱਲ੍ਹ ਕੇ, ਜਿੰਨਾ ਵੀ ਪਾਣੀ ਪਸ਼ੂ ਪੀਊਗਾ ਓਨਾ ਆਈ ਜਾਊਗਾ।
ਓਨਾ ਆਈ ਜਾਊਗਾ।
ਹਾਂਜੀ, ਬਾਕੀ ਇਹਦਾ ਡਰੇਨ ਰੱਖਿਆ ਹੋਇਆ ਆਪਾਂ ਲਾਸਟ ਇਹਨੂੰ ਮਤਲਬ ਸਾਫ਼ ਕਰਨ ਵਾਸਤੇ।
ਠੀਕ ਹੈ ਜੀ।
ਵਾਲਵ ਲਾਇਆ।
ਠੀਕ ਹੈ ਜੀ। ਠੀਕ ਹੈ।
ਆਪਾਂ ਉਹਨੂੰ ਪੁੱਟ ਦਿੰਦੇ ਆ, ਖਾਲੀ ਹੋ ਜਾਂਦਾ, ਇਹਦੀ ਸਫਾਈ ਹੋ ਜਾਂਦੀ।
ਸਫਾਈ ਹੋ ਜਾਂਦੀ, ਉਹ ਆਪਣਾ ਹੱਥ ਹੀ ਕਰ ਸਕਦੇ ਉੱਪਰੋਂ ਉੱਪਰੋਂ।
ਹਾਂ ਬਿਲਕੁਲ ਜੀ, ਆਪਾਂ ਇਹਦੇ 'ਚ ਪ੍ਰੈਸ਼ਰ ਪਾਣੀ ਨਾਲ ਮਾਰੋ ਤਾਂ ਐਂਡ ਕੈਪ ਪੁੱਟ ਦਿਓ।
ਹਾਂਜੀ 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 ਠੀਕ ਹੈ ਜੀ।
ਤਾਂ ਬਿਲਕੁਲ ਜੀ ਸਫਾਈ ਹੋ ਜਾਂਦੀ ਹੈ ਇਹਦੀ।
ਠੀਕ ਹੈ ਜੀ, ਮਤਲਬ ਕਿ
ਤਾਂ ਬਾਕੀ ਇਹਦੀ ਅੰਡਰਗਰਾਉਂਡ ਆ ਸਾਰੀ ਪਾਈਪਲਾਈਨ ਜਿੰਨੀ ਵੀ ਹੈਗੀ ਆ।
ਠੀਕ ਹੈ।
ਬਾਕੀ ਇਹ ਇੱਥੋਂ ਸ਼ੁਰੂ ਹੁੰਦਾ ਜੀ, ਇਹ ਸਟਾਰਟਿੰਗ।
ਹਾਂਜੀ ਹਾਂਜੀ
ਇਸ ਟੈਂਕੀ ਨੂੰ ਆਪਾਂ ਭਰ ਦਿੰਦੇ ਆ ਜੀ।
ਜੀ।
ਇਸ ਟੈਂਕੀ ਨੂੰ ਭਰਨ ਤੋਂ ਬਾਅਦ ਇਹਦੇ ਵਿੱਚ ਜੀ ਇੱਕ ਫਲੋਟ ਵਾਲਵ ਲਾਇਆ, ਜਿਸ ਤਰ੍ਹਾਂ ਆਪਣੇ ਫਲੱਸ਼ ਦੇ ਵਿੱਚ ਲੱਗਾ ਹੁੰਦਾ।
ਜੀ ਜੀ।
ਪਾਣੀ ਨੂੰ ਟੈਂਕੀ ਨੂੰ ਮੇਨਟੇਨ ਕਰਕੇ ਰੱਖਦਾ ਕੰਟਰੋਲ।
ਠੀਕ ਹੈ ਸਰ।
ਬਿਲਕੁਲ, ਜਦੋਂ ਇਹ ਅਪ ਡਾਊਨ ਹੁੰਦਾ, ਪਾਣੀ ਖਤਮ ਹੋ ਜਾਂਦਾ, ਥੱਲੇ ਚਲੇ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਮਤਲਬ ਪਾਣੀ ਲੈਵਲ ਆ ਜਾਂਦਾ।
ਪਾਣੀ ਦਾ ਲੈਵਲ, ਬਿਲਕੁਲ ਜੀ।
ਲੈਵਲ ਬਣਾਇਆ ਹੋਇਆ ਜੀ।
ਲੈਵਲ ਬਣਾਇਆ ਜੀ।
ਉੱਥੇ ਬਾਹਰ ਬਣਾਏ ਹੋਏ ਜੀ।
ਠੀਕ ਹੈ।
ਇਹ ਮੇਰੇ ਕੋਲੇ ਪੁਰਾਣੀਆਂ ਖੁਰਲੀਆਂ ਸੀਗੀਆਂ, ਇਹਨਾਂ ਨੂੰ ਥੋੜਾ ਆਪਾਂ ਹਟਾ ਕੇ ਤਾਂ ਇਹਨਾਂ ਨੂੰ ਬਿਲਕੁਲ ਆਪਾਂ ਅੰਦਰ ਲੈ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਆਪਾਂ ਕੋਈ ਪਸ਼ੂ ਕੋਈ ਟੀਕਾ ਵਗੈਰਾ ਜਾਂ ਕੁਛ ਵੀ।
ਕ੍ਰੋਸਿੰਗ ਲਈ, ਹਾਂਜੀ ਜੀ।
ਕ੍ਰੋਸਿੰਗ ਲਈ। ਬਾਕੀ ਬਟ ਸਭ ਤੋਂ ਮੇਨ ਇਹਦੇ ਵਿੱਚ ਇਹ ਹੈ ਕਿ ਇਹਦੇ ਪਿੱਛੇ ਆਪਾਂ ਰੱਸੀ ਲਾ ਦਿੰਦੇ ਆ।
ਠੀਕ ਹੈ ਜੀ।
ਆਪਾਂ ਆਰਾਮ ਨਾਲ ਬੈਠ ਕੇ ਇਸ ਜਗ੍ਹਾ ਤੇ ਚੁਆਈ ਕਰ ਲੈਂਦੇ ਆ। ਜੇ ਕੋਈ
ਠੀਕ ਹੈ ਜੀ। ਪਸ਼ੂ ਤੰਗ ਕਰਦਾ, ਕੋਈ ਛੜ ਮਾਰਦਾ ਜਾਂ ਕੋਈ ਅਥਰਾ ਪਸ਼ੂ ਕਹਿ ਲਈਏ ਵੀ, ਹੈ ਨਾ?
ਜਿਸ ਤਰ੍ਹਾਂ ਡਰਾਈ ਟਾਈਮ ਤੇ ਆਉਂਦਾ, ਪਸ਼ੂ ਤੰਗ ਕਰਦਾ।
ਹਾਂਜੀ, ਹਾਂਜੀ।
ਇੱਥੇ ਆਪਾਂ ਬੈਠ ਕੇ ਬਿਲਕੁਲ ਚੁਆਈ ਕਰਦੇ ਆ, ਕੋਈ ਸਿਰ ਨਹੀਂ ਲੱਗਦਾ। ਜ਼ਿਆਦਾ ਹੋਰ ਪਸ਼ੂ ਤੰਗ ਕਰਦਾ ਤਾਂ ਆਪਾਂ ਇਹਦੇ ਨਾਲ ਲੱਤ ਬੰਨ੍ਹ ਦਿੰਦੇ।
ਸਹੀ ਹੈ ਜੀ, ਬਿਲਕੁਲ।
ਤਾਂ ਪਸ਼ੂ ਅੱਗੇ ਰਹਿੰਦਾ, ਪਿੱਛੇ ਕਿਤੇ ਨਹੀਂ ਜਾਂਦਾ।
ਬਿਲਕੁਲ, ਬਹੁਤ ਵਧੀਆ ਮੈਨੇਜਮੈਂਟ ਆ ਵੀਰ ਹੋਣਾਂ ਦੀ ਵੀ।
ਇਸ ਦੇ ਕਾਰਨ ਆਪਾਂ 1-1.5 ਮਹੀਨਾ ਪਸ਼ੂ ਵੱਧ ਦੁੱਧ ਕੱਢ ਸਕਦੇ ਲਾਸਟ ਟਾਈਮ।
ਠੀਕ ਹੈ ਜੀ, ਠੀਕ ਹੈ।
ਡਰਾਈ ਟਾਈਮ।
ਬਿਲਕੁਲ ਸਹੀ ਗੱਲ ਹੈ ਜੀ। ਸੋ ਇੱਕ ਵੀਰ ਜੀ, ਆਪਣੇ ਕੋਲ ਜਿਹੜੀ ਇੱਕ ਹੋਰ ਕੈਟਾਗਰੀ ਆ ਜਾਂਦੀ ਵੀ ਬੱਚਿਆਂ ਦੀ ਜਿਹੜੀ ਆਪਣੀ ਦੇਖਭਾਲ ਤੇ ਉਹਨਾਂ ਦਾ ਰਹਿਣ ਸਹਿਣ, ਇੱਕ ਵੱਖਰੀ ਖੁਰਨੀ ਤਿਆਰ ਕੀਤੀ, ਉਹ ਵੀ ਉਹਦਾ ਮਾੜਾ ਚਾਨਣਾ ਜ਼ਰੂਰ ਪਾਇਓ ਵੀ ਬੱਚੇ।
ਛੋਟੇ ਬੱਚੇ ਹੁੰਦੇ ਆ ਫਿਲਹਾਲ, ਤਾਂ ਆਪਾਂ ਇਹਨਾਂ ਦਾ ਨਾਲ ਹੀ ਇੱਕ ਲੱਕੜ ਦੀ ਛੋਟੀ ਖੁਰਲੀ ਆ।
ਹਾਂਜੀ।
ਇਹਨਾਂ ਦਾ ਪਾਣੀ ਦਾ ਮੈਨੇਜਮੈਂਟ ਵੀ ਬਿਲਕੁਲ ਆਪਾਂ ਟੱਬ ਭਰਿਆ ਹੋਇਆ।
ਬਿਲਕੁਲ, ਬਿਲਕੁਲ।
ਇਹਨਾਂ ਨੂੰ ਵੀ ਪਾਣੀ ਇੱਥੇ ਹੀ ਆਪਾਂ ਡਰੇਨ ਕਰ ਦਿੰਦੇ, ਇਹਨੂੰ ਕੱਢ ਦੇਈਦਾ। ਬਾਕੀ ਤੇ ਨਾਲ ਹੀ ਜਿਹੋ ਜਿਹੇ ਆਪਾਂ ਹੀਫਰਾਂ ਨੂੰ, ਮੱਝਾਂ ਨੂੰ, ਤਕਰੀਬਨ ਸਾਰੇ ਪਸ਼ੂਆਂ ਨੂੰ ਸੇਮ ਚੱਲ।
ਠੀਕ ਹੈ ਜੀ।
ਤੇ ਇਹ ਮੇਰੇ ਕੋਲ ਝੋਟੀ ਆ ਜੀ 13 ਮਹੀਨੇ ਦੀ।
ਠੀਕ ਹੈ ਜੀ।
ਬਿਲਕੁਲ ਇੱਕ ਵਾਰੀ ਹੀਟ ਚ ਆ ਚੁੱਕੀ ਆ।
ਠੀਕ ਹੈ ਜੀ।
ਬਟ ਥੋੜਾ ਹੋਰ ਲੰਬਾ।
ਇਹ 13 ਮੰਥ ਦੀ ਹੈ ਜੀ?
13 ਮੰਥ ਦੀ, ਬਿਲਕੁਲ।
ਬਹੁਤ ਵਧੀਆ, ਬਹੁਤ ਵਧੀਆ ਦੋਸਤੋ, ਜਿਹੜੀ ਮਤਲਬ ਕਿ ਗਰੋਥ ਵੀ ਕਹਿ ਲਈਏ ਤੇ ਇੱਕ ਮਤਲਬ ਕਿ ਬਹੁਤ ਵਧੀਆ ਝੋਟੀ ਸਹੀ ਟਾਈਮ ਤੇ ਮਤਲਬ ਕਿ ਵੀਰ ਹੋਣਾਂ ਨੇ ਮਤਲਬ ਕਿ ਬਿਲਕੁਲ ਇੱਕ ਹੀਟ ਆ ਗਈ ਹੈ। ਬਾਕੀ ਹਜੇ ਵਜਨ ਜਿਹੜਾ ਵੀਰ ਹੋਣੀ ਹੋਰ ਮੰਗਦੇ ਆ ਵੀ ਵਜਨ ਹੋਰ ਹੋ ਜਾਏਗਾ ਵੀ ਤਕਰੀਬਨ ਫਿਰ ਇਸ ਦੀ AI ਕੀਤੀ ਜਾਏਗੀ।
ਇਹ ਮੇਰੇ ਕੋਲ ਲਕਸ਼ਮੀ ਡੇਅਰੀ ਵਾਲਿਆਂ ਦਾ ਦਾਰੇ ਦੀ ਕੱਟੀ ਆ।
ਠੀਕ ਹੈ ਜੀ।
ਇਹ ਕੋਹੇ ਨੂਰ ਦੀ।
ਠੀਕ ਹੈ ਜੀ।
ਇਹ ਵੀ ਲਕਸ਼ਮੀ ਡੇਅਰੀ। ਇਹ HLDB ਸਰਕਾਰੀ ਸੀਮਨ ਦੀ ਹੁਣ ਇੱਕ ਨਵੀਂ ਫੀਮੇਲ ਆਈ ਮੇਰੇ ਕੋਲ।
HLDB ਦੀ?
ਹਾਂਜੀ।
ਠੀਕ ਹੈ ਜੀ।
ਬਹੁਤ ਸੋਹਣੀ।
ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਦੋਸਤੋ, ਸਰਕਾਰੀ ਸੀਮਨ HLDB ਦੀ ਜਿਹੜੀ ਇਹ ਵੀਰ ਹੋਣਾਂ ਦੇ ਕੋਲ ਫੀਮੇਲ ਆਈ ਹੈ।
12-13 ਦਿਨ ਦੀ ਕੱਟੀ ਆ।
12-13 ਦਿਨ ਦੀ ਵੀਰ ਹੋਣਾਂ ਦੱਸਿਆ ਕੱਟੀ ਹੈ।
ਹਾਂਜੀ, ਇਹ ਕੱਟੀ ਆਈ ਮੋਦੀ ਦੀ ਜੀ।
ਇਹ ਮੋਦੀ ਦੀ ਕੱਟੀ ਬਿਲਕੁਲ ਜੈਡ ਬਲੈਕ ਹੈ ਜੀ। ਕੁਛ ਕੁ ਪੂਛ ਤੇ ਵਾਲ ਮਿਲਣਗੇ ਚਿੱਟੇ, ਹਨਾ, ਥੋੜੇ ਜਿਹੇ ਕੁਛ ਕੁ।
ਬਿਲਕੁਲ, ਇੱਕ ਦੋ ਆਏ ਵਾਲ ਚਿੱਟੇ।
ਇੱਕ ਦੋ ਵਾਲ ਚਿੱਟੇ ਨੇ।
ਹਾਂਜੀ।
ਇਹ ਮੋਦੀ ਦੀ ਬੱਚੀ ਆ।
ਮੋਦੀ ਦੀ ਬੱਚੀ।
ਠੀਕ ਹੈ, ਤੇ ਇਹਦੀ ਮਦਰ ਵੀ ਚੰਗੇ ਦੁੱਧ ਤੇ ਚੱਲ ਰਹੀ ਹੈ ਜੀ?
ਬਿਲਕੁਲ ਜੀ।
ਠੀਕ ਆ।
ਕਮ ਸੇ ਕਮ 17-18 ਲੀਟਰ ਤੇ ਚੱਲ ਰਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਤਕਰੀਬਨ ਆਲਮੋਸਟ ਸਾਰੇ ਮਤਲਬ ਸੀਮਨ ਤੋਂ ਹੀ ਬੱਚੇ, ਮੈਂ ਡਾਇਰੈਕਟ ਕ੍ਰੋਸਿੰਗ ਨਹੀਂ ਕਰਵਾਉਂਦਾ।
ਠੀਕ ਹੈ ਜੀ, ਮਤਲਬ ਕਿ ਸੀਮਨ ਚੇਂਜ ਕਰਨੇ ਜ਼ਰੂਰੀ ਨੇ, ਉਹ ਕਰਦੇ ਹੋ ਤੁਸੀਂ?
ਬਿਲਕੁਲ ਜੀ, ਸੀਮਨ ਕਦੀ ਆਪਾਂ ਨੂੰ ਮਤਲਬ ਚੰਗੇ ਜਿਹੜੇ ਬੁੱਲ ਆਪਾਂ ਨੂੰ ਲੱਗਦਾ, ਚੰਗੀ ਮਦਰ ਦਾ ਰਿਕਾਰਡ ਆ।
ਠੀਕ ਹੈ। ਠੀਕ ਹੈ, ਨਹੀਂ, ਬਹੁਤ ਵਧੀਆ ਵੀਰ ਜੀ ਵੀ ਤੁਸੀਂ ਮਤਲਬ ਕਿ ਇੰਨੇ ਕੁ ਐਜੂਕੇਟ ਹੋ, ਇੰਨੇ ਕੁ ਤੁਸੀਂ ਮਤਲਬ ਹੈਗੇ ਹੋ ਵੀ ਤੁਹਾਨੂੰ ਪਤਾ ਵੀ ਇਹਨਾਂ ਦੇ ਉੱਤੇ ਕੀ ਵਰਕ ਕਰਨਾ। ਨਹੀਂ ਤੇ ਅੱਜ ਕੱਲ੍ਹ ਮਤਲਬ ਕਿ ਨੀਲੀ ਦੇ ਉੱਤੇ ਮੋਹਰਾ ਦਾ, ਮੋਹਰਾ ਦੇ ਉੱਤੇ ਨੀਲੀ ਦਾ ਕ੍ਰੋਸਿੰਗ ਚੱਲੀ
ਤਾਂ ਆਪਾਂ ਕਰਦੇ ਨਹੀਂ, ਬਿਲਕੁਲ ਆਪਾਂ ਮੋਹਰਾ ਤੇ ਹੀ ਕੰਮ ਕਰਦੇ ਆ। ਤਾਂ ਬਿਲਕੁਲ ਕੋਈ ਵੀ ਮੇਰੇ ਕੋਲ ਆਊਟ ਕੈਟਾਗਰੀ ਮਤਲਬ ਮੋਹਰਾ ਤੋਂ ਨਹੀਂ ਮਿਲੂਗਾ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ ਵੀ ਵੀਰ ਹੋਣਾਂ ਦੀ ਜਿਹੜੀ ਮਤਲਬ ਕਿ ਤੁਸੀਂ ਵੇਖ ਸਕਦੇ ਹੋ ਮੈਨੇਜਮੈਂਟ ਇੱਕ ਬਹੁਤ ਵਧੀਆ ਹੈਗੀ ਹੈ ਵੀ ਗਰਮੀ ਦੇ ਵਿੱਚ ਜਿਹੜੀ ਪਾਣੀ ਦੀ ਆ ਸਮੱਸਿਆ, ਉਹ ਬਹੁਤ ਵੀਰ ਐ ਵੀ ਸਵੇਰ ਪਾਣੀ ਪਿਆਉਣ ਤੋਂ ਬਾਅਦ ਇੱਕ ਸ਼ਾਮ ਨੂੰ ਜਦੋਂ ਆਪਾਂ ਪਾਣੀ ਪਿਆਉਂਦੇ ਆ, ਦੋ ਟਾਈਮ ਹੀ ਜਿਹੜਾ ਪਸ਼ੂਆਂ ਨੂੰ ਪਾਣੀ ਮਿਲ ਪਾਉਂਦਾ। ਤੇ ਇੱਥੇ ਮਤਲਬ ਕਿ 24 ਘੰਟੇ ਪਾਣੀ ਦੀ ਅਵੇਲੇਬਿਲਟੀ ਹੈਗੀ ਹੈ। ਪਸ਼ੂ ਆਪਣਾ ਚਾਰਾ ਖਾਣ ਤੋਂ ਬਾਅਦ ਵੀਰ ਹੋਣਾਂ ਨੇ ਮਤਲਬ ਕਿ ਜਿੱਦਾਂ ਖੁਰਲੀਆਂ ਦੇ ਵਿੱਚ ਅਚਾਰ ਵੀ ਸੁੱਟਿਆ, ਅਚਾਰ ਵੀਰ ਹੋਣਾਂ ਨੇ ਮੱਕੀ ਦਾ ਪਾਇਆ। ਅਚਾਰ ਖਾਣ ਤੋਂ ਬਾਅਦ ਦੋਸਤੋ, ਜਿਹੜਾ ਚਾਰਾ ਖਾਣ ਤੋਂ ਬਾਅਦ ਇੱਕ ਪਾਣੀ ਪਸ਼ੂ ਖੁੱਲ੍ਹ ਕੇ ਪੀ ਸਕਦਾ ਰਜਮਾ। ਬਹੁਤ ਵਧੀਆ ਮੈਨੇਜਮੈਂਟ ਲੱਗੀ ਹੈ ਜੀ।
ਸਾਈਡ ਤੇ ਪੂਰੇ ਦੁੱਧ ਵਾਲੇ ਪਸ਼ੂ ਨੇ ਆਪਣੇ।
ਹਾਂਜੀ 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 ਹਾਂਜੀ
ਸਾਰੇ। ਇਧਰ ਹੀਫਰਾਂ, ਕੱਟੀਆਂ। ਇਧਰ ਗੱਭਣਾਂ ਆ ਗਈਆਂ ਤਿੰਨੋਂ।
ਠੀਕ ਹੈ, ਇੱਧਰ ਜਿਹੜੀ ਗੱਭਣਾਂ ਦੀ ਕੈਟਾਗਰੀ ਆ ਗਈ ਹੈ ਜੀ।
ਅਲੱਗ ਹੈ ਜੀ।
ਇਹ ਅਲੱਗ ਗੱਭਣਾਂ ਹੈ ਜੀ।
ਇਹ ਝੋਟੀ ਹੈ ਜੀ ਮੇਰੇ ਕੋਲੇ, ਇਹ ਫਰਵਰੀ 10 ਨੂੰ ਹੋ ਜਾਊਗੀ 3 ਸਾਲ ਦੀ ਜੀ।
ਠੀਕ ਹੈ ਜੀ।
2022 ਦੇ ਵਿੱਚ।
ਠੀਕ ਹੈ।
ਤਾਂ ਹੁਣ ਇਹ 8 ਮਹੀਨੇ ਦੀ ਗੱਭਣ ਹੈ।
8 ਮੰਥ ਦੀ ਦੋਸਤੋ ਗੱਭਣ ਆ।
ਹਾਂਜੀ, ਤੇ ਫਰਵਰੀ 'ਚ 3 ਸਾਲ ਦੀ ਹੋ ਗਈ, ਯਾਨੀ ਕਿ ਇਹ ਕਰੀਬ 3 ਸਾਲ ਤੋਂ ਪਹਿਲਾਂ ਸੂਪੂਗੀ ਜੀ।
ਸੂਪੂਗੀ।
ਤੇ ਇਹਨੇ ਦੋ ਦੰਦ ਹੁਣ ਪੱਟੇ ਆ ਜੀ।
ਠੀਕ ਹੈ ਜੀ। ਆ ਮੂੰਹੋਂ ਦੋ ਦੰਦ ਆ, ਦੋਂਦੀ ਹੋ ਗਈ ਦੋਸਤੋ ਮੂੰਹ ਤੇ ਬਿਲਕੁਲ ਸੂਣ ਨੇ ਦੋਸਤੋ ਵੀ ਕਾਬਲ ਆ ਵੀ ਟਾਈਮ ਕੁਛ ਨਹੀਂ ਰਹਿ ਗਿਆ, ਦੋਂਦੀ ਹੈ ਮੂੰਹੋਂ ਦੋਸਤੋ।
ਪਹਿਲਾਂ ਸੂਪੂਗੀ ਜੀ।
ਬਿਲਕੁਲ ਬਿਲਕੁਲ।
ਇਹਦੀ ਮਾਂ ਦਾ 20 ਪਲੱਸ ਰਿਕਾਰਡ ਹੈ ਜੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਵੀ ਕਾਫੀ ਜ਼ਿਆਦਾ ਵਧੀਆ ਵੀ ਇੱਕ ਵਧੀਆ ਚੰਗੀ ਗਰੋਥ ਦੇ ਨਾਲ ਨਾਲ ਇੱਕ ਸਹੀ ਟਾਈਮ ਤੇ ਦੋਸਤੋ ਜਿਹੜੀ AI ਵੀਰ ਹੋਣੀ ਕਰਵਾਉਂਦੇ ਨੇ, ਪਸ਼ੂਆਂ ਦੇ ਕਾਫੀ ਵਧੀਆ ਰੱਖ ਰਖਾਅ ਸੋਹਣਾ ਹੈਗਾ।
ABS ਵਾਲਿਆਂ ਦਾ ਦਰੋਨਾ ਬੁੱਲ।
ਠੀਕ ਹੈ ਜੀ।
ਉਹਦੇ ਤੋਂ ਆ ਜੀ ਗੱਭਣ ਹੁਣ।
ਠੀਕ ਠੀਕ ਹੈ, ਇਹ ਵੀ ਮੋਦੀ ਤੋਂ ਗੱਭਣ ਹੈ ਜੀ।
ਇਹ ਮੋਦੀ ਤੋਂ ਆ ਜੀ, ਇਹ ਵੀ ਗੱਭਣ ਹੁਣ। ਤਕਰੀਬਨ ਇਹ ਮੱਝ ਫੀਮੇਲ ਕਾਫੀ ਦਿੰਦੀ ਆ।
ਠੀਕ ਹੈ ਜੀ।
ਇਹ ਉਹ ਕੱਟੀ ਆ ਫਿਰ ਦੂਸਰੇ ਨੰਬਰ ਵਾਲੀ।
ਠੀਕ ਹੈ।
ਤਕਰੀਬਨ ਪਰਮਾਤਮਾ ਕਰੇ
ਠੀਕ ਹੈ। ਠੀਕ ਹੈ। ਤੇ ਵੀਰ ਜੀ ਵੀ ਇੱਕ ਇਹ ਗੱਲ ਹੈ ਵੀ ਆਪਣੇ ਜਿੰਨੇ ਵੀ ਪਸ਼ੂ ਆਪਣੇ ਵਿਖਾਏ ਨੇ, ਮੱਝਾਂ ਦਿਖਾਈਆਂ ਨੇ, ਤੇ ਕੋਈ ਮੱਝ ਆਪਣੀ ਕਿੰਨੇ ਕੁ ਜਿਹੜੀ ਮਤਲਬ ਹਾਈਐਸਟ ਪੀਕ ਤੇ ਚੱਲ ਰਹੀ ਹਾਈਐਸਟ?
ਵੀਰ ਜੀ, ਇਹ ਮੱਝ ਆ।
ਹਾਂਜੀ।
ਬਿਲਕੁਲ ਜੀ, 23 ਪਲੱਸ ਚੱਲੀ ਆ ਜੀ।
ਅੱਛਾ ਜੀ।
ਹਾਂਜੀ, ਇਹਨੂੰ ਅੱਜ ਆਪਾਂ ਨੂੰ ਇਹਨਾਂ ਨੂੰ ਡਰਾਈ ਕੀਤਿਆਂ ਨੂੰ, ਇਹਦੇ ਸੂਣ ਦੇ ਵਿੱਚ ਕਰੀਬ 1 ਮਹੀਨਾ ਰਹਿ ਗਿਆ, ਡਰਾਈ ਕੀਤਿਆਂ ਨੂੰ ਇਹਨਾਂ ਨੂੰ 10-15 ਦਿਨ ਹੋ ਗਏ, ਵੀ ਬੜੀ ਮੁਸ਼ਕਲ 5-6 ਕਿਲੋ ਦੁੱਧ।
ਠੀਕ ਹੈ, ਠੀਕ ਹੈ।
ਬਿਲਕੁਲ ਇਹਨੂੰ ਭੁੱਖਿਆ ਰੱਖ ਕੇ।
ਬਿਲਕੁਲ ਬਿਲਕੁਲ। ਤੇ ਅਜੇ ਵੀਰ ਜੀ ਕਿੰਨਾ ਕੁ ਟਾਈਮ ਅੱਗੇ ਸੂਣ ਵਿੱਚ ਪਿਆ?
ਇੱਕ ਮਹੀਨਾ ਪਿਆ ਜੀ, ਬਿਲਕੁਲ ਬਹੁਤ ਬਣਦੀ ਆ।
ਹਾਂਜੀ ਹਾਂਜੀ। ਬਹੁਤ ਦੋਸਤੋ ਬਾਕੀ ਵੇਖ ਸਕਦੇ ਤੁਸੀਂ ਕਾਫੀ ਢਿੱਲਾ ਤੇ ਖੁੱਲਾ ਲੇਵਾ ਬਣਾਉਣ ਵਾਲੀ ਇਹ ਜਿਹੜੀ ਵੀਰ ਹੋਣਾਂ ਦੇ ਕੋਲ ਮੱਝ ਆ।
ਬਾਕੀ ਆਪਣੇ ਕੋਲ ਦੋ ਮੱਝਾਂ।
ਤੇ ਇਹਦੀਆਂ ਵੀਰ ਜੀ ਬੱਚੀਆਂ ਬੁੱਚੀਆਂ ਵੀ ਆਈਆਂ ਆਪਣੇ ਕੋਲ?
ਜੀ, ਇਹਦੇ ਕੋਲ ਇਹ ਜਿਹੜੀ 13 ਮਹੀਨੇ ਵਾਲੀ ਕੱਟੀ ਆ।
ਹਾਂਜੀ ਹਾਂਜੀ।
ਇੱਕ ਉਹ ਆ ਜੀ।
ਠੀਕ ਹੈ ਜੀ।
ਇੱਕ ਇਹ ਆ ਜੀ।
ਠੀਕ ਹੈ। ਇੱਕ 13 ਮੰਥ ਦੀ ਪਹਿਲੇ ਨੰਬਰ ਤੇ ਦੋਸਤੋ ਕੜੀ ਜਿਹੜੀ ਆਪਾਂ ਝੋਟੀ ਖੜੀ ਹੈ ਉਹ ਆ ਇਸ ਦੀ ਬੱਚੀ।
ਇੱਕ ਇਹ ਬੱਚੀ ਆ ਜੀ।
ਇੱਕ ਇਹ ਬੱਚੀ ਆ, ਠੀਕ ਹੈ ਜੀ। ਅੱਜ ਇਹਨੂੰ ਹਰੀ ਰੱਸੀ ਪਾਈ ਹੈ।
ਹਾਂਜੀ, ਇਹ ਵੀ HLDB ਸਰਕਾਰੀ ਸੀਮਨ ਦੀ ਹੈ।
ਠੀਕ ਹੈ ਜੀ।
ਹਾਂਜੀ, ਉਹ ਪਰਲੇ ਸਾਈਡ ਆ ਸਰਤਾਜ ਤੱਲੂ ਦਾ ਕੱਟਾ ਜੀ।
ਠੀਕ ਹੈ ਜੀ, ਉਹ ਕੱਟਾ ਜੀ।
ਹਾਂਜੀ।
ਇੱਕ ਹੀ ਕੱਟਾ ਮੈਨੂੰ ਲੱਗਦਾ ਵੀ ਸਾਰੇ ਆਪਣੇ ਮਾਲ 'ਚ ਇੱਕ ਕੱਟਾ ਹੋਊਗਾ ਛੋਟੇ ਬੱਚਿਆਂ 'ਚ।
ਦੋ ਆ ਜੀ।
ਦੋ ਕੱਟੇ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਵੀਰ ਜੀ ਕਿਸੇ ਸਰਕਾਰੀ ਸੀਮਨ ਦੇ ਕੱਟਾ ਹੋਊਗਾ ਆਪਣੇ ਕੋਲ?
ਬਿਲਕੁਲ ਜੀ, ਇਹ ਮੈਂ ਨਹੀਂ, ਇਹ ਮੈਂ ਰਾਜਸਥਾਨ ਤੋਂ ਮੱਝ ਲੈ ਕੇ ਆਂਦੀ ਸੀ ਬੀਕਾਨੇਰ ਤੋਂ, ਉਹਦੇ ਪਿੱਛੇ ਆਇਆ ਸੀਗਾ, ਇਹਦੇ ਬਾਰੇ ਆਪਾਂ ਕੁਝ ਕਹਿ ਹਾਂਜੀ, ਬਟ ਮਤਲਬ ਚੰਗਾ ਹੈ।
ਠੀਕ ਹੈ, ਕਹਿ ਨਹੀਂ ਸਕਦੇ ਆਪਾਂ। ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਆਪਣੇ ਕੋਲੇ ਚੰਗੀਆਂ ਚੰਗੀਆਂ ਮੱਝਾਂ ਹੈਗੀਆਂ ਜੀ, ਜਿਸ ਤਰ੍ਹਾਂ ਇਹ ਮੱਝ ਵੀ 16 17 ਦੇ ਤਕਰੀਬਨ ਆਲਮੋਸਟ ਵੀਰ ਜੀ ਆਪਣੇ ਕੋਲੇ 18 17 20 ਇੱਥੇ ਵਾਲੇ ਪਸ਼ੂ ਨੇ ਸਾਰੇ।
ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਇਹ ਵੀਰ ਹੁਣਾਂ ਦਾ ਜਿਹੜਾ ਫਾਰਮ ਸੀਗਾ ਜੋੜ ਸਿੰਘ ਵਾਲਾ ਦੋਸਤੋ ਪਿੰਡ ਪੈਂਦਾ ਵੀਰ ਹੁਣਾਂ ਦਾ, ਇੱਕ ਜਿਹੜਾ ਮੋਹਰਾ ਤੇ ਵਰਕ ਕਰਦੇ ਨੇ, ਮੋਹਰਾ ਦੀ ਹੀ ਇੱਕ AI ਕਰਵਾਉਂਦੇ ਨੇ, ਚੰਗੇ ਪਸ਼ੂ ਗੱਭਣ ਵੀਰ ਹੁਣੀ ਟਾਈਮ ਟੂ ਟਾਈਮ ਸਮੇਂ ਦੇ ਨਾਲ ਜਿਹੜੇ ਚੇਂਜ ਵੀ ਕਰਦੇ ਰਹਿੰਦੇ ਨੇ ਇੰਜੈਕਸ਼ਨ।
ਅੱਜ ਇਹਨੂੰ 9-10 ਦਿਨ ਆ।
ਠੀਕ ਹੈ ਜੀ।
ਇਹਦੇ ਥੱਲੇ 12-13 ਲੀਟਰ ਦੁੱਧ ਤਿਆਰ ਹੈ ਜੀ।
ਠੀਕ ਹੈ ਜੀ, ਠੀਕ।
ਬਟ ਇਹ ਸੇਲ ਵਾਸਤੇ ਨਹੀਂ ਹੈ ਜੀ।
ਠੀਕ ਹੈ। ਬਾਕੀ ਦੋਸਤੋ ਇਹਦੀ ਜਿਹੜੀ ਅਵੇਲੇਬਿਲਟੀ ਆ ਸੇਲ ਵਾਸਤੇ ਬਿਲਕੁਲ ਨਹੀਂ ਹੈਗੀ ਗੀ। ਇਹ ਵੀਰ ਹੁਣਾਂ ਦੇ ਮਤਲਬ ਕਿ ਡੇਅਰੀ ਲਈ ਘਰ ਦੇ ਵਿੱਚ ਰੱਖੀ ਹੋਈ ਹੈ ਇਹ ਜਿਹੜੀ ਮੱਝ ਆ।
ਇਹ ਉਹ HLDB ਵਾਲੀ ਕੱਟੀ ਜਿਹੜੀ ਸਰਕਾਰੀ ਸੀਮਨ ਵਾਲੀ।
ਠੀਕ ਹੈ ਜੀ।
ਇਹ ਉਹਦੀ ਮਾਂ ਜੀ।
ਠੀਕ।
ਇਹ ਵੀ 22.5 23 ਲੀਟਰ ਤੇ ਚੱਲੀ ਹੈ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਹੁਣ ਇਸ ਟਾਈਮ ਇਹਦੇ ਥੱਲੇ 13 ਕੁ ਲੀਟਰ ਦੁੱਧ ਤਿਆਰ ਆ।
ਠੀਕ ਹੈ ਜੀ।
ਬਾਕੀ ਅਜੇ ਸੂਈ ਨੂੰ ਇਹਨੂੰ ਅੱਜ 12-13 ਦਿਨ ਹੀ ਆ।
ਠੀਕ ਹੈ ਵੀਰ ਜੀ, ਠੀਕ ਹੈ।
ਇਹ ਐਡਵਾਈਸ ਸਾਰਿਆਂ ਨੂੰ ਸਲਾਹ ਇਹੀ ਆ ਕਿ ਸੀਮਨ ਯੂਜ਼ ਕਰੋ, ਚੰਗਾ ਕਰੋ।
ਜੀ ਵੀਰ।
ਬੁੱਲ ਵੇਖੋ, ਉਹਦੀ ਮਾਂ ਦਾ ਰਿਕਾਰਡ ਦੇਖੋ, ਉਹਦੇ ਫਾਦਰ ਦਾ ਦੇਖੋ।
ਬਿਲਕੁਲ ਜੀ।
ਇਹ ਕੀ ਆ ਜੀ।
ਬਿਲਕੁਲ, ਫਿਰ ਅੱਗੇ ਚੰਗੇ ਰਿਜ਼ਲਟ ਆਪਾਂ ਨੂੰ ਮਿਲ ਸਕਦੇ ਹਾਂਜੀ, ਜੇ ਆਪਣਾ 15 ਤੋਂ ਉੱਪਰ ਅੱਪ ਚੱਲਣ ਵਾਲੀਆਂ ਮੱਝਾਂ ਨੇ ਤੇ ਉਹਨਾਂ 'ਚ ਜੇ ਚੰਗਾ ਸੀਮਨ ਰੱਖਾਂਗੇ, ਚੰਗੇ ਮਦਰ ਦੇ ਬੱਚੇ ਵਾਲਾ।
ਚੰਗੇ ਰਿਜ਼ਲਟ ਮਿਲਣਗੇ, ਆਪਣੇ ਖੁਦ ਦੇ ਬੱਚੇ ਤਿਆਰ ਕਰੋ। ਆਰਾਮ ਨਾਲ ਪਹਿਲੇ ਸੂਏ 13, 14, 15 ਲੀਟਰ ਫਿਰ ਦੁੱਧ ਦਊਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਸੋ ਦੋਸਤੋ, ਐਡਵਾਈਸ ਵੀਰ ਉਹਨਾਂ ਨੇ ਇੱਕ ਦੱਸ ਦਿੱਤੀ ਹੈ ਵੀ ਤੁਹਾਨੂੰ ਵੀ ਇੱਕ ਚੰਗੇ ਸੀਮਨ ਦੀ ਜਿਹੜੀ ਵਰਤੋਂ ਉਹ ਕਰਨੀ ਬਣਦੀ ਆ, ਜੇਕਰ ਆਪਾਂ ਡੇਅਰੀ ਧੰਦਾ ਜਾਂ ਪਸ਼ੂ ਵਪਾਰ ਬਚਾਉਣਾ ਚਾਹੁੰਦੇ। ਪਸ਼ੂ ਵਪਾਰ ਦੀ ਦੋਸਤੋ ਵੀ ਗੱਲ ਵੀ ਕਰ ਲਈਏ ਵੀ ਚੰਗਾ ਪਸ਼ੂ ਜੇਕਰ ਆਪਾਂ ਵਪਾਰ ਦੀ ਲਾਈਨ ਵਿੱਚ ਆਪਾਂ ਵੇਚਣ ਵਾਸਤੇ ਵੀ ਅਵੇਲੇਬਿਲਟੀ ਕਰਵਾਉਣੇ ਆ ਤੇ ਉਹ ਵੀ ਅੱਗੇ ਜਿਹੜੇ ਮੇਰੇ ਵੀਰ ਕੋਈ ਪਸ਼ੂ ਪਾਲਕ ਲੈ ਕੇ ਜਾਣ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਵਧੀਆ ਮੁਨਾਫਾ ਹੋਵੇ, ਇੱਕ ਚੰਗੇ ਪਸ਼ੂ ਦੇ ਥੱਲੇ ਦੁੱਧ ਪ੍ਰਾਪਤ ਕਰ ਸਕਣ। ਸੋ ਦੋਸਤੋ, ਇਹ ਸੀ ਵੀਰ ਹੁਣਾਂ ਦਾ ਜਿਹੜਾ ਫਾਰਮ ਜੋੜਸਿੰਘ ਵਾਲਾ ਪਿੰਡ ਆ ਦੋਸਤੋ, ਇਹ ਬਾਕੀ ਤਹਿਸੀਲ ਪੱਟੀ ਹੈ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ। ਇੱਕ ਵਾਰੀ ਫਿਰ ਦੱਸ ਦਿੰਦੇ ਆ ਵੀਰ ਹੁਣਾਂ ਦਾ ਨਾਮ ਇੱਕ ਵਾਰੀ ਫਿਰ ਪੁੱਛ ਕੇ ਤੇ ਜਿਹੜਾ ਕੰਟੈਕਟ ਨੰਬਰ ਪੁੱਛ ਕੇ ਆਪਾਂ ਤੁਹਾਡੇ ਨਾਲ ਰੂਬਰੂ ਜ਼ਰੂਰ ਕਰਵਾ ਦਿੰਦੇ ਹਾਂ।
ਨਾਮ ਸਰਦਾਰ ਹਰਵੇਲ ਸਿੰਘ ਜੀ, ਪਿੰਡ ਜੋੜਸਿੰਘ ਵਾਲਾ, ਤਹਿਸੀਲ ਪੱਟੀ ਆਪਣਾ ਕੰਟੈਕਟ ਨੰਬਰ ਆ ਜੀ 9906388025, 9906382025।
ਜੀ। ਠੀਕ ਆ। ਸੋ ਕਿਸਾਨ ਵੀਰੋ, ਬਾਕੀ ਜਿਹੜਾ ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।